ਜਸਵੀਰ, ਜਿਹੜੇ ਪਹਿਲਗਾਮ ਅਟੈਕ ਹੋਇਆ ਹੈ, ਤੁਸੀਂ ਲਿਖਦੇ ਹੋ, ਇੰਨੇ ਸਾਲ, ਬਾਈ ਸਾਲ ਦਸ ਦਿਨ ਤੁਸੀਂ ਸੇਵਾ ਕੀਤੀ ਮਿਲਟਰੀ ਦੇ ਵਿੱਚ। ਪਹਿਲਗਾਮ ਦਾ ਇਲਾਕਾ ਤੁਸੀਂ ਦੇਖਿਆ ਹੋਣਾ, ਕਿਸ ਤਰ੍ਹਾਂ ਦਾ ਇਲਾਕਾ ਹੈ ਪਹਿਲਗਾਮ, ਕਿਸ ਤਰ੍ਹਾਂ ਦੀ ਜੰਨਤ ਹੈ। ਲੋਕ ਕਹਿੰਦੇ ਕਸ਼ਮੀਰ ਇੱਕ ਦੂਸਰੀ ਜੰਨਤ ਹੈ। ਤੇ ਜਿਹੜੇ ਹੁਣ ਇਹ ਦਹਿਸ਼ਤਗਰਦ ਉੱਥੇ ਆ ਕੇ ਅਟੈਕ ਕਰਦੇ ਹੈ, ਹੁਣ ਸਤਾਈ ਬੰਦਿਆਂ ਨੂੰ ਉਹਨਾਂ ਨੇ ਨਿਹੱਥਿਆਂ ਨੂੰ, ਜਿਹੜੇ ਕਿ ਆਪਣੇ ਪਰਿਵਾਰਾਂ ਨਾਲ ਉਸ ਘਾਟੀ 'ਚ ਗਏ ਸੀ, ਉਹਨਾਂ ਨੂੰ ਉਹਨਾਂ ਨੇ ਖਤਮ ਕਰਤਾ। ਕੋਈ ਚਾਰ ਲਾਈਨ ਸਾਨੂੰ ਸੁਣਾਓ ਔਰ ਆਪਣੀ ਜ਼ਿੰਦਗੀ ਉਸ ਉਸ ਇਲਾਕੇ ਦੇ ਜਿਹੜਾ ਐਕਸਪੀਰੀਅੰਸ ਤੁਹਾਡੇ ਉਹ ਦੱਸੋ।
ਪਹਿਲਾਂ ਤਾਂ ਮੈਂ ਸਾਰਿਆਂ ਨੂੰ, ਆਪਣੇ ਜਿਹੜੇ ਨਿਊਜ਼ ਚੈਨਲ ਵਾਲੇ ਆ, ਉਹਨਾਂ ਨੂੰ ਮੈਂ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ ਕਿ ਜੋ ਸਾਡੀ ਆਵਾਜ਼ ਨੂੰ ਆਲ ਵਰਲਡ, ਆਲ ਇੰਡੀਆ ਤੱਕ ਪਹੁੰਚਾਉਂਦੇ ਨੇ।
ਕੇ ਬਾਅਦ
ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ, ਆਦਾਬ ਐਂਡ ਜੈ ਹਿੰਦ। ਮੈਂ ਤੁਹਾਡਾ ਆਪਣਾ ਜਸਵੀਰ ਸਮਾਣੇ ਤੋਂ। ਕਸ਼ਮੀਰ ਦਾ ਜੋ ਇਲਾਕਾ ਹੈ, ਬਹੁਤ ਹੀ ਖੂਬਸੂਰਤ ਇਲਾਕਾ ਹੈ, ਮੈਂ ਕਹਿੰਦਾ ਵੀ ਇੱਕ ਜੰਨਤ ਹੈ। ਪਰ ਕੁਛ ਇਹਨਾਂ ਦਹਿਸ਼ਤਗਰਦਾਂ ਨੇ, ਕਿਰਾਏ ਦੇ ਭਾੜੇ ਦੇ ਟੱਟੂਆਂ ਨੇ ਉਹਨੂੰ ਨਰਕ ਬਣਾ ਛੱਡਿਆ। ਮੈਂ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਚਾਰ ਤੱਕ ਡਿਊਟੀਆਂ ਕੀਤੀਆਂ ਨੇ। ਕਸ਼ਮੀਰ ਦਾ ਤਕਰੀਬਨ ਸਾਰਾ ਇਲਾਕਾ ਮੈਨੇ ਬਹੁਤ ਆਪਣੇ ਭਲੀ ਭਾਂਤੀ ਆਪਣੇ ਜਿਹੜੇ ਤਜਰਬੇ ਨਾਲ ਡਿਊਟੀਆਂ ਕੀਤੀਆਂ ਨੇ ਤੇ ਹਰ ਇੱਕ ਵਾਦੀ ਵਿੱਚ ਬਹੁਤ ਖੂਬਸੂਰਤ ਨਜ਼ਾਰੇ ਦੇਖੇ ਨੇ। ਪਰ ਜਿਹੜਾ ਇਹ ਅਟੈਕ ਕੀਤਾ ਨਾ ਇੱਕ ਧਰਮ ਦਾ ਨਾਂ ਲੈ ਕੇ, ਮੈਂ ਕਹਿੰਦਾ ਉਹਨਾਂ ਨੂੰ ਇੱਕ ਇਹੋ ਜਿਹੀ ਸਜ਼ਾ ਦੇਣੀ ਚਾਹੀਦੀ ਹੈ। ਸਰਕਾਰਾਂ ਨੂੰ ਅਪੀਲ ਕਰਦਾ, ਮੇਰੇ ਗਾਣੇ ਵਿੱਚ ਵੀ ਇਹੀ ਬੋਲ ਨੇ ਕਿ ਉਹਨਾਂ ਨੂੰ ਚੌਂਕ 'ਚ ਖੜਾ ਕਰਕੇ ਸਜ਼ਾ ਦਿੱਤੀ ਜਾਵੇ, ਤਾਂ ਕਿ ਜੋ ਕੱਲ੍ਹ ਨੂੰ ਕੋਈ ਆਉਣ ਵਾਲਾ ਸੋਚਦਾ ਵੀ ਹੈ ਨਾ, ਉਹਦੀ ਰੂਹ ਕੰਬੇ।
ਚਾਰ ਗਾਣਾ ਸੁਣਾਓ ਮੈਨੂੰ ਫਿਰ, ਕਿਹੜਾ ਲਿਖਿਆ ਤੁਸੀਂ ਤੁਸੀਂ ਪਹਿਲਗਾਮ ਅਟੈਕ।
ਹੋ ਕਿਹੜੀ ਆਜ਼ਾਦੀ ਦੀ ਗੱਲ ਕਰਦੇ ਹੋ, ਕਿਉਂ ਮਜਬਾ ਪਿੱਛੇ ਲੜਦੇ ਹੋ? ਕਿਹੜੀ ਆਜ਼ਾਦੀ ਦੀ ਗੱਲ ਕਰਦੇ ਹੋ, ਕਿਉਂ ਮਜਬਾ ਪਿੱਛੇ ਲੜਦੇ ਹੋ? ਮਾਸੂਮਾਂ ਤੋਂ ਕਰਦੇ ਹੋ ਫਾਇਰ ਤੁਸੀਂ, ਮਾਸੂਮਾਂ ਤੇ ਕਰਦੇ ਹੋ ਫਾਇਰ ਤੁਸੀਂ, ਇਹ ਨਾ ਸਮਝੋ ਤੁਹਾਨੂੰ ਭੁੱਲ ਜਾਂਗੇ। ਛੱਡਦੇ ਨੀ ਦੁਸ਼ਮਣੋਂ, ਛੱਡਦੇ ਨੀ, ਮਾਰ ਮਾਰ ਗੋਲੀਆਂ ਭੁੰਨ ਦਿਆਂਗੇ। ਛੱਡਦੇ ਨੀ ਬੈਰੀਓ, ਛੱਡਦੇ ਨੀ, ਮਾਰ ਮਾਰ ਗੋਲੀਆਂ ਭੁੰਨ ਦਿਆਂਗੇ। ਓਏ ਉਹ ਵੀ ਕਿਸੇ ਦੇ ਜਾਏ ਸੀ ਜੋ ਤੁਸੀਂ ਮੌਤ ਦੇ ਘਾਟ ਉਤਾਰ ਦਿੱਤੇ। ਓਏ ਕੀ ਹਿੰਦੂ ਕੀ ਮੁਸਲਮਾਨ, ਬੇਵਜ੍ਹਾ ਕਿੰਨੇ ਮਾਰ ਦਿੱਤੇ। ਜਿਹਨੇ ਜ਼ੁਲਮ ਕਮਾਇਆ ਏ, ਉਹਨੂੰ ਆਟੇ ਵਾਂਗੂ ਗੁੰਨ ਦਿਆਂਗੇ। ਛੱਡਦੇ ਨੀ ਬੈਰੀਓ, ਛੱਡਦੇ ਨੀ, ਮਾਰ ਮਾਰ ਗੋਲੀਆਂ ਭੁੰਨ ਦਿਆਂਗੇ। Thank you.